ਹਾਂਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ ਔਰ ਕਿਹੜੇ ਪਿੰਡ ਤੋਂ?
ਭਾਜੀ, ਮੇਰਾ ਨਾਮ ਗੁਰਸੇਵਕ ਸਿੰਘ ਤੇ ਚੱਕ ਬੇਂਡਲ ਪਿੰਡ ਆ ਭਾਜੀ ਮੇਰਾ।
ਅੱਛਾ ਜੀ, ਅੱਜ ਦੀ ਜਿਹੜੀ ਘਟਨਾ ਹੋਈ ਹੈ, ਕੀ ਹੋਇਆ?
ਭਾਜੀ, ਮੇਰੇ ਫਾਦਰ ਸਾਹਿਬ ਜੀ ਨੇ ਹਨਾ ਮੈਨੂੰ ਇਹ ਥਾਂ ਦੇ ਦਿੱਤਾ ਸੀਗਾ ਤੇ ਭਾਜੀ ਜਿਹੜੇ ਇਹ ਹਨਾ ਡੈਡੀ ਹੁਣਾਂ ਦੇ ਚਾਚੇ ਤਾਏ ਆ ਗਾਂਹ ਲੱਗਦੇ, ਮੇਰੇ ਫਾਦਰ ਸਾਹਿਬ ਨੇ ਮਰਨ ਤੋਂ ਪਹਿਲਾਂ ਮੈਨੂੰ ਦੱਸਿਆ ਹੈ ਕਿ ਇਹ ਬਾਗਲਾ ਆਪਣਾ ਆ। ਭਾਜੀ, ਪੱਚੀ ਸਾਲ ਮੇਰੀ ਉਮਰ ਹੋ ਗਈ ਆ, ਮੈਂ ਪੰਜ ਸਾਲ ਦਾ ਸੀ ਜਦੋਂ ਦਾ ਉੱਥੇ ਬਾਗਲੇ ਵਿੱਚ ਕੁੱਕੜ ਰੱਖਦਾ। ਘੱਟੋ ਘੱਟ ਭਾਜੀ ਇਹ ਸਾਨੂੰ ਥਾਂ ਬਗਲੇ ਨੂੰ ਪੈਂਤੀ ਸਾਲ ਹੋ ਗਏ, ਮੇਰੇ ਫਾਦਰ ਸਾਹਿਬ ਨੇ ਦੱਸਿਆ ਸੀਗਾ। ਭਾਈ ਉਹਨਾਂ ਦੇ ਚਾਚੇ ਤਾਏ ਕਹਿੰਦੇ ਵੀ ਵਿੱਚ ਸਾਡਾ ਹਿੱਸਾ ਆ ਤੇ ਭਾਜੀ ਦੋ ਦੋ ਚਾਰ ਵਾਰੀ ਪੰਚਾਇਤਾਂ ਹੋਈਆਂ, ਪੰਚਾਇਤਾਂ 'ਚ ਕੋਈ ਨਿਬੇੜਾ ਨਹੀਂ ਹੋਇਆ। ਭਾਈ ਚੌਂਕੀ ਗਿਆ, ਡੀਐਸਪੀ ਸਾਹਿਬ ਦੇ ਟਾਈਮ ਰੱਖਿਆ। ਭਾਈ ਹੁਣ ਉਹਨਾਂ ਨੇ ਟਾਈਮ ਦਿੱਤਾ ਸੀ, ਇਹ ਬੰਦਿਆਂ ਨੇ ਭਾਜੀ ਬਾਹਰੋਂ ਗੁੰਡੇ ਸੱਦੇ, ਮੰਡੀਰ ਸੱਦੀ, ਭਾਜੀ ਮੇਰੇ ਨਾਲ ਆਣ ਕੇ ਧੱਕਾ ਕੀਤਾ ਸ਼ਰੇਆਮ, ਮੇਰੇ ਮਾਤਾ ਦੀ ਇੱਜ਼ਤ ਨੂੰ ਹੱਥ ਪਾਇਆ। ਭਾਈ ਸ਼ੀ ਉਹਨਾਂ ਦਾ ਸ਼੍ਰੀ ਸਾਹਿਬ ਸੀ, ਲਾਹ ਕੇ ਇਹਨਾਂ ਨੇ ਪਰਾਂ ਸਿੱਟਿਆ ਤੇ ਭਾਜੀ ਮਾਤਾ ਜੀ ਚੁੰਨੀ ਖਿੱਚੀ ਆ, ਮਾਤਾ ਜੀ ਨੂੰ ਘੜੀਸਿਆ ਆ। ਸਾਰੀਆਂ ਭਾਜੀ ਬਕਾਇਦਾ ਪ੍ਰੂਫ ਆ, ਵੀਡੀਓ ਬਣੀ ਹੋਈ ਆ ਭਾਜੀ, ਲੋਕੀ ਪਿੰਡ ਦੇ ਗਵਾਹ ਆ ਉੱਥੇ। ਫੇਰ ਭਾਜੀ ਜਾਣ ਦੇ ਸਮੇਂ ਨਾ ਇਹਨਾਂ ਮੁੰਡਿਆਂ ਨੇ, ਜਿਹੜਾ ਮੁੰਡਾ ਭਾਜੀ ਮੋਹਰੇ ਸੀਗਾ ਜਿੰਦਰ ਸਿੰਘ, ਉਹਦੇ ਵਿੱਚ ਗੱਡੀ ਮਾਰੀ। ਗੱਡੀ ਮਾਰ ਕੇ ਵੀ ਉਹਨੂੰ ਕਹਿੰਦਾ ਦਾਖਲ ਕਰੋ ਤੇ ਭਾਜੀ ਆਪਣੀ ਬਾਂਹ ਤੇ ਟੱਕ ਲਾ ਲਿਆ। ਟੱਕ ਲਾ ਕੇ ਉਦੋਂ ਬਾਅਦ ਚ ਭਾਜੀ ਹਸਪੀਟਲ ਵਿੱਚ ਆਏ ਆ। ਮੈਂ ਪ੍ਰਸ਼ਾਸਨ ਨੂੰ ਭਾਜੀ ਇਹ ਬੇਨਤੀ ਕਰਦਾ ਵੀ ਵੀ ਮੇਰੀ ਜਿਹੜੀ ਹੈ ਮੇਰੇ ਮੇਰੀ ਜਾਨ ਬਚਾਈ ਜਾਵੇ, ਕਿਉਂਕਿ ਭਾਜੀ ਮੈਨੂੰ ਇਹ ਬੰਦਿਆਂ ਤੋਂ ਖਤਰਾ। ਮੈਂ ਪਹਿਲਾਂ ਵੀ ਭਾਜੀ ਚਿੱਠੀ ਲੈ ਕੇ ਦੇ ਚੁੱਕਿਆ ਐਪਲੀਕੇਸ਼ਨ ਵੀ ਇਹ ਵੱਡਾ ਪਰਿਵਾਰ ਆ, ਮੈਨੂੰ ਇਹਨਾਂ ਤੋਂ ਖਤਰਾ ਆ, ਪਰ ਮੇਰੀ ਭਾਜੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਭਾਜੀ ਕੱਲ੍ਹ ਦਾ ਇਹ ਘਟਨਾ ਵਾਪਰੀ ਆ, ਇੱਕ ਸੌ ਬਾਰਾਂ ਤੇ ਕਾਲ ਕੀਤੀ ਆ, ਪਰ ਭਾਜੀ ਹਜੇ ਤੱਕ ਕੋਈ ਪੁਲਿਸ ਮੁਲਾਜ਼ਮ ਮੌਕਾ ਦੇਖਣ ਨਹੀਂ ਆਇਆ। ਨਾਲੇ ਭਾਜੀ ਇਹ ਬੰਦਿਆਂ ਨੇ ਭਾਜੀ ਕੀ ਕੀਤਾ, ਕੰਧਾਂ ਢਾਈਆਂ ਉੱਥੇ, ਕੰਧਾਂ ਢਾਈਆਂ, ਮੁੰਡੇ ਸੱਦ ਕੇ ਕੰਧਾਂ ਢਾਈਆਂ, ਟਰੈਕਟਰਾਂ ਦੇ ਨਾਲ ਭਾਜੀ ਕੋਲੇ ਢਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਟਰੈਕਟਰ ਉੱਥੇ ਭਾਜੀ ਨੁਕਸਾਨ ਨਹੀਂ ਜਾਇ ਹੋਇਆ, ਉਹ ਹਾਲੇ ਵੀ ਬਾਹਰ ਖੜਾ ਆ ਭਾਜੀ ਉੱਥੇ। ਫੇਰ ਭਾਈ ਇਹਨਾਂ ਨੇ ਮੇਰੇ ਪਸ਼ੂਆਂ ਦੇ ਰੱਸੇ ਵੱਢੇ, ਉਹਨਾਂ ਨੂੰ ਕੁੱਟਿਆ ਤੇ ਫੇਰ ਬਾਹਰ ਭਜਾਇਆ, ਉਹਦੀ ਵੀ ਬਕਾਇਦਾ ਪ੍ਰੂਫ ਵੀਡੀਓ ਬਣੀ ਪਈ ਆ ਭਾਈ। ਹੋਰ ਵੀ ਭਾਈ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਮੇਰੀ ਹੁਣ ਰੱਖਿਆ ਕੀਤੀ ਜਾਵੇ ਤੇ ਭਾਈ ਤੇ ਮੈਨੂੰ ਮੇਰਾ ਹੱਕ ਦਿੱ- ਦਿ- ਦਿਲਾਇਆ ਜਾਵੇ, ਬਸ ਇਹੀ ਮੰਗ ਆ ਭਾਜੀ।
ਕੀ ਮੰਗ ਹੈ? ਹਾਂਜੀ ਪ੍ਰਧਾਨ ਸਾਹਿਬ, ਜਿਹੜੀ ਇਹ ਚੱਕ ਵਿੰਡਲ ਦੇ ਵਿੱਚ ਇੱਕ ਘਟਨਾ ਹੋਈ ਆ ਕੱਲ, ਉਹਦੇ ਬਾਰੇ ਕੀ ਕਹਿਣਾ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਪਿੰਡ ਚੱਕ ਵਿੰਡਲ ਦੇ ਵਿੱਚ ਜਿਹੜੀ ਘਟਨਾ ਹੋਈ ਆ, ਗੁਰਸੇਵਕ ਸਿੰਘ ਦੇ ਜਿਹੜੇ ਹਵੇਲੀ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਬੜੀ ਮੰਦਭਾਗੀ ਘਟਨਾ। ਪੰਜਾਬ ਦੇ ਵਿੱਚ ਜਿੱਥੇ ਹੋਰ ਅ, ਇਲਾਕਿਆਂ ਦੇ ਵਿੱਚ ਘਟਨਾ ਹੁੰਦੀਆਂ ਸੀ, ਉੱਥੇ ਹੁਣ ਦੁਆਬੇ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਦੇਖਣੀਆਂ ਬੜੀ ਨਿੰਦਣਯੋਗ ਜਿਹੜੀ ਘਟਨਾ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਆ ਕਿ ਇੱਕ ਬਜ਼ੁਰਗ ਮਾਤਾ ਨੂੰ, ਗੁਰਸੇਵਕ ਸਿੰਘ ਜੀ ਦੀ ਮਾਤਾ ਨੂੰ ਉਹ ਖਿੱਚਾ ਧੂਈ ਕਰਦੇ ਆ ਔਰ ਉਹਨਾਂ ਦੇ ਜਿਹੜੇ ਕੱਪੜੇ ਖਿੱਚੇ ਜਾਂਦੇ ਆ, ਚੁੰਨੀ ਤੱਕ ਜਿਹੜੀ ਉਹਦੀ ਲਾਹ ਦਿੱਤੀ ਜਾਂਦੀ ਆ ਔਰ ਉਹਨਾਂ ਦਾ ਸ਼੍ਰੀ ਸਾਹਿਬ ਇਹਨਾਂ ਨੇ ਦੱਸਿਆ ਗੁਰਸੇਵਕ ਸਿੰਘ ਨੇ ਵੀ ਉਹਨਾਂ ਦਾ ਸ੍ਰੀ ਸਾਹਿਬ ਦੀ ਵੀ ਜਿਹੜੀ ਬੇਅਦਬੀ ਕੀਤੀ ਗਈ ਆ ਔਰ ਉੱਥੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕੰਧਾਂ ਦੀ ਭੰਨ ਤੋੜ ਕੀਤੀ ਗਈ ਔਰ ਜਿਹੜੇ ਪਸ਼ੂ ਆ ਖੋਲ ਕੇ ਉਹਨਾਂ ਦੇ ਰੱਸੇ ਵੱਢ ਕੇ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਉੱਥੇ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਆ। ਬੜਾ ਦਰਿੰਦਗੀ ਦਾ ਜਿਹੜਾ ਉੱਥੇ ਨਾਚ ਨਚਾਇਆ ਗਿਆ। ਔਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਇਹ ਦੋਸ਼ੀ ਆ, ਜਿਨ੍ਹਾਂ ਨੇ ਇੱਥੇ ਜਿਹੜਾ ਨੰਗਾ ਨਾਚ ਨਚਾਇਆ ਹੈ ਅ, ਗੁੰਡਾਗਰਦੀ ਦਾ, ਉਹਨਾਂ ਦੇ ਖਿਲਾਫ ਜਲਦ ਤੋਂ ਜਲਦ ਜਿਹੜੀ ਕਾਰਵਾਈ ਕੀਤੀ ਜਾਵੇ। ਔਰ ਅਸੀਂ ਅ, ਚੌਂਕੀ ਇੰਚਾਰਜ ਸ਼ੰਕਰ ਅ, ਨੂੰ ਮਿਲੇ ਆ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਆ, ਕਿਉਂਕਿ ਮਾਤਾ ਜੀ ਜਿਹੜੇ ਜੇਰੇ ਇਲਾਜ ਜਿਹੜਾ ਜਲੰਧਰ ਆ ਹਸਪੀਟਲ ਦੇ ਵਿੱਚ, ਉਹਨਾਂ ਦੀ ਐਮਐਲਆਰ ਆ ਚੁੱਕੀ ਆ ਔਰ ਉਹਨਾਂ ਦੇ ਬਾਕੀ ਜਿਹੜੇ ਰਿਜ਼ਲਟ ਆਉਣ ਤੋਂ ਬਾਅਦ ਉਹਨਾਂ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਚਾਹੇ ਬੇਅਦਬੀ ਦੀ ਕਾਰਵਾਈ ਹੈ, ਚਾਹੇ ਧੱਕੇ ਨਾਲ ਕਬਜ਼ਾ ਕਰਨ ਦੀ ਕਾਰਵਾਈ ਹੈ ਔਰ ਚਾਹੇ ਉਹਨਾਂ ਦੇ ਕੱਪੜਿਆਂ ਨੂੰ ਜਿਹੜਾ ਫਾੜਨ ਦੀ ਜਿਹੜੀ ਆ, ਜਿਸ ਤਰ੍ਹਾਂ ਉਹਨਾਂ ਦੀ ਚੁੰਨੀ ਖਿੱਚੀ ਗਈ ਆ, ਜੋ ਵੀ ਕਾਰਵਾਈ ਅ, ਬਣਦੀਆਂ ਧਾਰਾਵਾਂ ਸਹਿਤ ਆ ਕੀਤੀ ਜਾਊਗੀ।
ਕੋਈ ਨਾ ਭੈਣ।
ਔਰ ਜੇਕਰ ਪੁਲਿਸ ਪ੍ਰਸ਼ਾਸਨ ਜਿਹੜਾ ਕਾਰਵਾਈ ਨਹੀਂ ਕਰਦਾ ਤਾਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਵੱਲੋਂ ਜਿਹੜਾ ਤਿੱਖਾ ਸੰਘਰਸ਼ ਕਰਾਂਗੇ।